ਹੋਇਆ ਅੱਜ ਤੁਸੀਂ ਆਏ ਹੋ ਮਿਲਣ ਵਾਸਤੇ?
ਦੇਖੋ, ਸਾਰਿਆਂ ਨਾਲੋਂ ਪਹਿਲੇ ਤੇ ਇਹ ਹੈ ਵੀ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਬੜੀ ਗੰਭੀਰ ਤੇ ਚਿੰਤਾਜਨਕ ਹੈ। ਜਿੰਨੇ ਕੁ ਗ੍ਰਨੇਡ, ਸਤਾਰਾਂ ਅਠਾਰਾਂ ਗ੍ਰਨੇਡ ਅਟੈਕ ਆਲਰੇਡੀ ਹੋ ਚੁੱਕੇ ਨੇ, ਈਵਨ ਥਾਣਿਆਂ ਤੱਕ ਗ੍ਰਨੇਡ ਅਟੈਕ ਹੋਏ ਨੇ। ਇੱਕ ਨਵੀਂ ਮੋਡਸ ਆਪਰੈਂਡੀ ਜਿਹੜੇ ਇਹ ਜਿਹੜੇ ਵੀ ਬੰਦੇ ਇਹ ਕਰਾ ਰਹੇ ਨੇ, ਸਾਡੇ ਦੇਸ਼ ਦਰੋਹੀ, ਜਿਨ੍ਹਾਂ ਦਾ ਆਈਐਸਆਈ ਦਾ ਜਾਂ ਕਿਸੇ ਦਾ ਵੀ ਹੱਥ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਜੇ ਇਦਾਂ ਪੋਲੀਟੀਕਲ ਲੀਡਰਸ, ਉਹਨਾਂ ਨੂੰ ਇੰਨਾ ਈਜ਼ੀ ਟਾਰਗੇਟ ਕੀਤਾ ਜਾ ਰਿਹਾ ਹੈ, ਤੇ ਜਿਹੜੀ ਇੱਥੋਂ ਦੀ ਸਰਕਾਰ ਹੈ ਉਹ ਕੀ ਕਰ ਰਹੀ ਹੈ? ਆ ਮੈਂ ਮੈਂ ਕਾਲੀਆ ਜੀ ਨਾਲ ਗੱਲਬਾਤ ਕਰਦਿਆਂ ਹੋਏ ਪਤਾ ਲੱਗਾ ਵੀ ਜਦੋਂ ਰਾਤ ਅਟੈਕ ਹੋਇਆ ਤੇ ਇਹਨਾਂ ਨੇ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ ਕੋਈ ਅੱਗੋਂ ਜਵਾਬ ਨਹੀਂ ਦਿੱਤਾ। ਜਿੰਨੇ ਵੀ ਅਫਸਰਾਂ ਨੂੰ ਫੋਨ ਕੀਤਾ, ਕਿਸੇ ਨੇ ਜਵਾਬ ਨਹੀਂ ਦਿੱਤਾ। ਜੇ ਇਸ ਲੈਵਲ ਦੇ ਲੀਡਰਸ ਨੂੰ, ਜਿਹੜੇ ਪੰਜਾਬ ਦੇ ਐਕਸ ਕੈਬਨਿਟ ਮਿਨਿਸਟਰ ਰਹੇ ਹੋਣ, ਪਾਰਟੀ ਦੇ ਬੀਜੇਪੀ ਦੇ ਵੱਡੇ ਲੀਡਰ ਹੋਣ, ਜੇ ਉਹਨਾਂ ਦਾ ਇਹ ਹਾਲ ਹੈ ਤੇ ਆਮ ਲੋਕਾਂ ਦਾ ਕੀ ਹੋਏਗਾ? ਬੇਸਿਕਲੀ ਇਹ ਜਿਹੜੀ ਕਾਰਟੂਨਾਂ ਦੀ ਸਰਕਾਰ ਹੈ, ਜੋਕਰਾਂ ਦੀ ਸਰਕਾਰ ਹੈ, ਲੋਕਾਂ ਨੂੰ ਇਹਦਾ ਖਮਿਆਜ਼ਾ ਤੇ ਭੁਗਤਣਾ ਪੈ ਰਿਹਾ। ਪਰ ਇੱਕ ਗੱਲ ਮੁੱਖ ਮੰਤਰੀ ਤੇ ਜਾਂ ਅਸੀਂ ਡੀਜੀਪੀ ਸਾਹਿਬ ਕੋਲੋਂ ਇਹ ਤਵੱਕੋ ਜ਼ਰੂਰ ਕਰਦੇ ਹਾਂ ਵੀ ਤੁਸੀਂ ਤਾਂ ਲੋਕਾਂ ਦੇ ਜਵਾਬਦੇਹ ਹੋ। ਇਹਨਾਂ ਨੇ ਤੇ ਆਪਣੇ ਹੋਰ ਸਾਲ ਡੇਢ ਸਾਲ ਪੂਰਾ ਕਰਕੇ ਇਹਨਾਂ ਚੱਲ ਜਾਣਾ, ਪਰ ਲੋਕਾਂ ਨੇ, ਪੰਜਾਬ ਨੇ ਤੁਹਾਡੇ ਕੋਲ ਅੱਜ ਇਸ ਚੀਜ਼ ਦਾ ਬਾਰ-ਬਾਰ ਤੁਹਾਡੇ ਕੋਲ ਇਹ ਤੁਹਾਡਾ ਮੰਗ ਰਹੇ ਨੇ ਜਵਾਬ ਵੀ ਜਿਹੜੇ ਹਾਲਾਤ ਦਿਨੋਂ ਦਿਨ ਦਿਨੋਂ ਦਿਨ ਆਪਣਾ ਕਦੀ ਗ੍ਰਨੇਡ, ਕਦੀ ਗੋਲੀਆਂ, ਕਦੀ ਖੋਹਾਂ, ਕਦੀ ਰੇਪ, ਕਦੀ ਕਿਹੜੀ ਚੀਜ਼ ਹੈ ਜਿਹੜੀ ਅੱਜ ਪੰਜਾਬ 'ਚ ਨਹੀਂ ਹੋ ਰਹੀ? ਔਰ ਬਹੁਤ ਸਾਰੇ ਲੋਕ ਜਿਹੜੇ ਨੇ, ਜਿਹੜੇ ਗੈਂਗਸਟਰਸ ਕੋਲੋਂ ਫਿਰੌਤੀਆਂ ਤੋਂ ਡਰਦੇ ਪੰਜਾਬ ਤੋਂ ਪਲਾਇਨ ਕਰ ਰਹੇ ਨੇ। ਕੀ ਕਿਸੇ ਨੂੰ ਪੰਜਾਬ ਦੀ ਅੱਜ ਫਿਕਰ ਹੈਗਾ? ਇਹ ਇੱਕ ਜਵਾਬ ਅਸੀਂ ਇਸ ਸਰਕਾਰ ਕੋਲੋਂ ਮੰਗਦੇ ਹਾਂ। ਦੇਖੋ, ਮੇਰੇ ਹਿਸਾਬ ਨਾਲ ਤੇ ਇਹ ਬਹੁਤ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਔਰ ਆਉਣ ਵਾਲੇ ਸਮੇਂ 'ਚ ਇਹਨਾਂ ਕੋਲ ਕੋਈ ਢੰਗ ਨਹੀਂ, ਕੋਈ ਤਰੀਕਾ ਨਹੀਂ, ਨਾ ਅਫਸਰ ਇਹਨਾਂ ਦੀ ਸੁਣਦੇ ਨੇ। ਰੋਜ਼ ਤੁਸੀਂ ਦੇਖੋਗੇ ਵੀ ਹਰ ਤੀਜੇ ਮਹੀਨੇ ਅਫਸਰਾਂ ਦੀਆਂ ਬਦਲੀਆਂ ਕੀਤੀਆਂ ਜਾਂਦੀਆਂ। ਜੇਕਰ ਕਿਸੇ ਬੰਦੇ ਨੂੰ ਇੱਕ ਜਗ੍ਹਾ ਟਿਕਣ ਨਹੀਂ ਦਿਓਗੇ, ਉਹ ਕੰਮ ਕਿੱਦਾਂ ਚਲਾਏਗਾ? ਜਿੰਨੀ ਦੇਰ ਤੱਕ ਕਿਸੇ ਨੂੰ ਸਮਝ ਲੱਗਦੀ ਹੈ ਉਹ ਜਗ੍ਹਾ ਦੀ, ਉਹਨੂੰ ਫੜ ਕੇ ਅੱਗੇ ਕਰ ਦਿੰਦੇ ਨੇ। ਇਹਦਾ ਕਾਰਨ ਕੀ ਹੈ? ਇਹ ਕਾਰਨ ਤਾਂ ਸਰਕਾਰ ਹੀ ਦੱਸ ਸਕਦੀ ਹੈ। ਤੋ ਮੈਂ ਜਿਹੜੀ ਗੱਲ ਦਾ ਸਾਨੂੰ ਫਿਕਰ ਹੈ ਵੀ ਅੱਜ ਕਾਲੀਆ ਜੀ ਨਾਲ ਹੋਇਆ, ਕੱਲ੍ਹ ਨੂੰ ਹੋਰ ਪਾਰਟੀਆਂ ਦੇ ਲੀਡਰ ਹੈ, ਇਸ ਤੋਂ ਪਹਿਲੇ ਸੁਖਬੀਰ ਸਿੰਘ ਬਾਦਲ ਨਾਲ ਹੋਇਆ, ਤੋ ਇਹ ਸਰਕਾਰ ਤੋਂ ਤਵੱਕੋ ਕੋਈ ਨਾ ਰੱਖੋ। ਇੱਕ ਤੁਹਾਨੂੰ ਪ੍ਰੀ ਵਾਰਨ ਕੀਤਾ ਉਸ ਅਨਸਰ ਨੇ, ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਤੁਹਾਨੂੰ ਦੱਸਿਆ ਵੀ ਅਸੀਂ ਹਿੰਦੂ ਸਿੱਖ ਜਾਂ ਇਹ ਫਿਰਕੇ ਭਰਾਈ ਬੰਦੀ ਦੇ ਵਿੱਚ ਵਿਘਨ ਜ਼ਰੂਰ ਪਾਣੀ ਹੈ।
ਹੂੰ
ਅਸੀਂ ਅੱਸੀ ਤੇ ਨੱਬੇ ਦੇ ਦਹਾਕਿਆਂ 'ਚ ਪੰਜਾਬ ਨੂੰ ਉਹਨਾਂ ਹਾਲਾਤਾਂ ਵਿੱਚ ਪਿਸਦਿਆਂ ਵੇਖਿਆ।
ਹੂੰ ਬਿਲਕੁਲ। ਹੂੰ
ਤੋ ਅਸੀਂ ਚਾਹਾਂਗੇ ਵੀ ਆਪਣਾ ਜਿਹੜਾ ਭਾਈਬੰਦੀ ਦਾ ਉਹਨੂੰ ਆਪਣੀ ਕਾਇਮ ਰੱਖੋ ਤੇ ਪੰਜਾਬ ਦੀ ਜਿਹੜੀ ਸਥਿਤੀ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ, ਇਹ ਸਰਕਾਰ ਕੋ ਆਸ ਕੋਈ ਨਾ ਰੱਖਿਓ, ਇਸ ਪੁਲਿਸ ਕੋ ਆਸ ਕੋਈ ਨਾ ਰੱਖਿਓ। ਆਪਣੀ ਸਹਾਇਤਾ ਤੁਹਾਨੂੰ ਆਪ ਕਰਨੀ ਪਊਗੀ ਔਰ ਤੁਸੀਂ ਇਸ ਚੀਜ਼ ਤੋਂ ਸਤਰਕ ਰਹਿਣ ਲਈ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਮਾਂ ਆ ਜਾਣਾ ਔਰ ਹੋ ਸਕਦਾ ਵੀ ਹਾਲਾਤ ਇਹੋ ਜਿਹੇ ਵੀ ਹੋਣ ਤੇ ਇਹਨਾਂ ਬੰਦਿਆਂ ਨੂੰ ਜਿਹੜੇ ਦੇਖੋ ਅੱਜ ਚੁਣੀ ਹੋਈ ਸਰਕਾਰ ਹੈ, ਜੇ ਚੁਣੀ ਹੋਈ ਸਰਕਾਰ ਨਾ ਹੁੰਦੀ ਤਾਂ ਹੋ ਸਕਦਾ ਵੀ ਕਈ ਕੁਝ ਕਈ ਤਰੀਕਿਆਂ ਨਾਲ ਇਹ ਸੋਚਿਆ ਜਾ ਸਕਦਾ ਸੀ, ਪਰ ਜਿਹੜੇ ਹਾਲਾਤ ਦਿਨੋਂ ਦਿਨ ਦਿਨੋਂ ਦਿਨ ਇੰਨੇ ਬੱਤਰ ਹੁੰਦੇ ਜਾ ਰਹੇ ਨੇ ਤੇ ਮੇਰੇ ਹਿਸਾਬ ਨਾਲ ਇਹਦੇ ਉੱਤੇ ਕੁਝ ਸੋਚਣ ਦੀ ਲੋੜ ਜ਼ਰੂਰ ਪਏਗੀ।
ਪਰ ਅਮਨ ਅਰੋੜਾ ਕਹਿ ਰਹੇ ਨੇ ਕਿ ਜਿਹੜੇ ਗ੍ਰਨੇਡ ਵਗੈਰਾ ਆ ਰਹੇ ਨੇ, ਪਾਕਿਸਤਾਨ ਮੇਡ ਆ, ਸਰਹੱਦੋਂ ਪਾਰ ਆ ਰਹੇ ਨੇ।
ਦੇਖੋ ਜੀ, ਕਿਸੇ ਤੇ ਆਪਣੀ ਨਲਾਇਕੀ ਨੂੰ ਛੁਪਾਉਣ ਦੇ ਲਈ ਤੁਸੀਂ ਕਿਸੇ ਨੂੰ ਇੱਕ ਜਵਾਬ ਦੇ ਦੇਣਾ ਉਹ ਬੜਾ ਸੌਖਾ ਕੰਮ ਹੈ। ਕਿ ਉਸ ਗ੍ਰਨੇਡ ਦਾ ਇਹਨਾਂ ਕੋਲ ਜਿਹੜੇ ਪ੍ਰੂਫ ਹੈ, ਜਿਹੜਾ ਗ੍ਰਨੇਡ ਫਟਿਆ ਜੇ ਬਾਹਰੋਂ ਵੀ ਆ ਰਿਹਾ ਤੇ ਤੁਸੀਂ ਸਰਕਾਰ 'ਤੇ ਇੱਥੇ ਬੈਠੇ ਹੋ ਤੇ ਤੁਸੀਂ ਉਹਦਾ ਹਾਲਾਤ ਤੁਸੀਂ ਉਹਨੂੰ ਡੀਲ ਕਰਨਾ ਨਾ।
ਪਰ ਉਹ ਕਹਿੰਦੇ ਬੀਐਸਐਫ ਬੈਠੀ ਨਾ ਸਰਹੱਦਾਂ ਤੇ।
ਬਈ ਵੀ ਬੀਐਸਐਫ ਨੇ ਝੋਲੇ 'ਚ ਪਾ ਕੇ ਥੋੜਾ ਇੱਥੇ ਲੈ ਆਏ ਨੇ। ਐਵੇਂ ਗੱਲਾਂ ਕਰਕੇ ਤੁਸੀਂ ਆਪਣੀਆਂ ਨਾਕਾਮੀਆਂ ਜਾਂ ਤਾਂ ਹਟ ਜਾਓ ਪਿੱਛੇ, ਸਰਕਾਰ ਤੋਂ ਕਹੋ ਵੀ ਜੀ ਅਸੀਂ ਬਿਲਕੁਲ ਸਾਡੇ ਹੱਥ ਖੜੇ ਨੇ ਤੇ ਆਪੇ ਕੋਈ ਸਾਂਭ ਲੂਗਾ ਇਹਨੂੰ। ਇਸ ਤੋਂ ਪਹਿਲੇ ਵੀ ਤੇ ਪੰਜਾਬ ਚੱਲਦਾ ਰਿਹਾ ਨਾ।
ਚਲੋ।
ਬਾਜਵਾ ਸਾਹਿਬ, ਐਨਆਈਏ
ਇੱਕ ਮੈਂ ਇੱਕੋ ਹੀ ਮੈਂ ਗੱਲ ਕਰ ਰਿਹਾ ਵੀ ਇਹ ਤੋਂ ਪਹਿਲੇ ਵੀ ਕਦੀ ਗਰਨੇਡਾਂ ਦੇ ਇਹਦਾ ਸੁਣਿਆ ਵੀ ਇਹ ਤੇ ਜਿੱਦਾਂ ਉਹ ਇੱਕ ਗੰਢਾ ਪਟਾਕਾ ਹੁੰਦਾ ਜਿਹੜਾ ਕੰਧ ਨੂੰ ਮਾਰੀਦਾ ਤੇ ਉਹ ਮਿੰਟ 'ਚ ਪੰਜਾਬ 'ਚ ਬੱਚੇ ਵਜਾਉਂਦੇ, ਤੇ ਅੱਜ ਤੇ ਗਰਨੇਡ ਉੱਦਾਂ ਕਰਦੇ ਨੇ। ਇਹ ਤੋਂ ਸਾਨੂੰ ਸਰਕਾਰ ਨੂੰ ਇਹਦਾ ਬਿਲਕੁਲ ਇਹਦਾ ਲੋਕਾਂ ਦੇ, ਪੰਜਾਬ ਦੇ ਲੋਕਾਂ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਉਹਨੂੰ ਕਾਇਮ ਰੱਖਣ ਲਈ ਹਰ ਹੀਲਾ ਕਰਨਾ ਚਾਹੀਦਾ।
ਐਨਆਈਏ ਦੇ ਕੋਲ ਹੁਣ ਜਾਂਚ ਪਹੁੰਚ ਚੁੱਕੀ ਹੈ ਇਸ ਮਾਮਲੇ ਦੀ।
ਜੀ ਜੀ
ਲੱਗਦਾ ਤੁਹਾਨੂੰ ਨਿਰਪੱਖ ਹੋ ਕੇ ਬੜੀ ਤਰੀਕੇ ਦੇ ਨਾਲ ਹੁਣ ਜਾਂਚ ਹੋਏਗੀ ਤਾਂ ਅਸਲ ਕਾਰਨ ਸਾਹਮਣੇ ਆਉਣਗੇ?
ਨਹੀਂ, ਡੈਫੀਨੇਟਲੀ ਦੇਖੋ, ਐਨ ਆਈ ਏ ਦੀ ਜਾਂਚ ਤੋਂ ਬਗੈਰ ਜਿਹੜਾ ਡੈਪਥ ਆਫ crime ਹੈ ਨਾ, ਉਨੀ ਦੇਰ ਤੱਕ ਜਾਣਿਆ ਨਹੀਂ ਜਾ ਸਕਦਾ। ਦੇਖੋ ਕੀ ਹੁੰਦਾ ਹੈ ਵੀ ਇਹਦੇ ਪਿੱਛੇ ਕੌਣ ਹੈ ਉਹ ਬੰਦਾ ਦੇਖਣ ਦੀ ਲੋੜ ਹੈ ਵੀ ਕਿਹੜਾ ਇਹ ਗਰੋਹ ਹੈ ਜਿਹੜਾ ਪੰਜਾਬ ਦੀ ਸਥਿਤੀ ਨੂੰ ਸਤਾ ਪੰਜਾਬ ਨੂੰ ਇਸ ਤਰੀਕੇ ਨਾਲ ਡਿਵਾਈਡ ਕਰਨਾ ਚਾਹੁੰਦਾ ਹੈ, ਹਿੰਦੂ ਸਿੱਖ ਦੇ ਇਹ ਦੰਗੇ ਦੁੰਗੇ ਕਰਾ ਕੇ ਜਾਂ ਇਸ ਤਰੀਕੇ ਨਾਲ ਸੋਚਦੇ। ਉਹ ਇਹ ਜਿਹੜਾ crime crime ਕਰਨ ਵਾਲਾ ਕਿਸੇ ਨੂੰ ਪੰਜ ਹਜ਼ਾਰ ਰੁਪਈਆ ਦਿੱਤਾ ਵੀ ਤੂੰ ਆਹ ਚੀਜ਼ ਸੁੱਟ ਆਈ, ਉਹ ਅੱਗੇ ਦੇ ਅੱਗੇ ਲੜੀ ਨੂੰ ਐਨ ਆਈ ਏ ਹੀ ਜਾਂਚ ਕਰਕੇ ਉਹਦੀ ਕਰੂਗੀ, ਪੁਲਿਸ ਨਾਲ ਸਾਥ ਦੇਗੀ। ਤਾਂ ਮੈਂ ਤਾਂ ਸੈਂਟਰ ਮਿਨਿਸਟਰੀ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਉਹਨਾਂ ਨੇ ਇਮੀਡੀਏਟ ਇਸ ਤੇ ਐਕਸ਼ਨ ਲਿਆ ਤੇ ਔਰ ਉਹਨਾਂ ਨੇ ਆਪਣੀ ਟੀਮ ਐਨ ਆਈ ਏ ਦੀ ਭੇਜੀ ਹੈ। ਇਹ ਤਾਂ ਤੁਹਾਡੇ ਸਾਹਮਣੇ ਰਿਜ਼ਲਟ ਜਿਹੜਾ ਨਾ ਇੱਕ ਅੱਧੇ ਦਿਨ 'ਚ ਹੀ ਸਾਹਮਣੇ ਆ ਜਾਏ।
ਸਿਕਿਉਰਿਟੀ ਦੀ ਵੀ ਗੱਲ ਚੱਲ ਰਹੀ ਹੈ ਕਿ ਵਾਈ
ਬਾਜਵਾ ਸਾਹਿਬ, ਆਖਰੀ ਹੈ।
ਹਾਂਜੀ,
ਪਲੱਸ ਸਿਕਿਉਰਿਟੀ ਕੁਝ ਲੀਡਰਸ ਨੂੰ ਹੁਣ ਦਿੱਤੀ ਜਾਏਗੀ।
ਇਹ ਦੇਖੋ, ਇਹ ਸੈਂਟਰ ਗਵਰਨਮੈਂਟ ਦਾ ਕੰਮ ਹੈ। ਵਾਈ ਪਲੱਸ ਦਿੱਤੀ ਜਾਣੀ ਹੈ, ਐਕਸ ਦਿੱਤੀ ਜਾਣੀ, ਵਾਈ ਦਿੱਤੀ ਜਾਣੀ ਹੈ, ਸੈਂਟਰ ਗਵਰਨਮੈਂਟ ਨੇ ਉਹਨਾਂ ਦੀ ਥ੍ਰੈਟ ਪਰਸੈਪਸ਼ਨ ਤੋਂ ਹੁੰਦਾ ਹੈ।
ਜੀ।
ਤੋ ਜੋ ਸੈਂਟਰ ਦੀ ਗਵਰਨਮੈਂਟ ਸੋਚੇਗੀ, ਉਹ ਕਰੇਗੀ।
ਅੱਛਾ, ਇੱਕ ਆਖਰੀ ਸਵਾਲ ਹੈਗਾ। ਪੱਪਲਪ੍ਰੀਤ ਤੋਂ ਹੁਣ ਐਨਐਸਏ ਖਤਮ ਕਰ ਦਿੱਤਾ ਗਿਆ, ਉਹਨੂੰ ਪੰਜਾਬ ਲਿਆਂਦਾ ਜਾਣਾ ਡਿਬਰੂ ਡਿਬਰੂਗੜ੍ਹ ਜੇਲ੍ਹ ਤੋਂ, ਤੇ ਕੁਝ ਦਿਨਾਂ ਬਾਅਦ ਅੰਮ੍ਰਿਤਪਾਲ ਤੋਂ ਵੀ ਹਟ ਜਾਣਾ ਹੈਗਾ।
ਹੂੰ
ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੂੰ ਦੇਖੋ, ਇਹ ਅਹ, ਕਦੇ ਵੀ ਜਦੋਂ ਲਾਅ ਦੇ ਮੁਤਾਬਕ ਕਿਸੇ ਨੂੰ ਡਿਟੇਨ ਕੀਤਾ ਜਾਂਦਾ ਹੈ ਤਾਂ ਉਹ ਇੱਕ ਪੀਰੀਅਡ ਲਈ ਕੀਤਾ ਜਾਂਦਾ ਹੈ।
ਹੂੰ
ਇੱਕ ਇਹ ਨਹੀਂ ਹੁੰਦਾ ਵੀ ਉਹਨੂੰ ਇੰਨੇ ਸਾਲ ਹੀ ਅੰਦਰ ਰੱਖੋ, ਤੁਸੀਂ ਆਫਟਰ ਆਲ ਲੋਕਾਂ ਨੂੰ ਜਵਾਬ ਦਿਓ।
ਹੂੰ ਹੂੰ
ਤੇ ਉਹ ਇਸ ਕਰਕੇ ਜਦੋਂ ਵੀ ਅਹ, ਉਹ ਸਿਚੁਏਸ਼ਨ ਦੇਖਣਗੇ ਵੀ ਇਹਨਾਂ ਦੇ ਗਰੁੱਪ ਨੇ ਕਿਤੇ ਵੀ ਕੋਈ ਮੁਜ਼ਾਹਰਾ ਨਹੀਂ ਕੀਤਾ ਜਾਂ ਕੋਈ ਲਾਅ ਐਂਡ ਆਰਡਰ ਦੇ ਵਿੱਚ ਇਹਨਾਂ ਨੇ ਕੋਈ ਵਿਘਨ ਨਹੀਂ ਪਾਇਆ, ਤੇ ਉਹ ਐਨਐਸਏ ਤੋੜਨਗੇ, ਤੋੜ ਕੇ ਉਹਨੂੰ ਅਬਜ਼ਰਵ ਕਰਨਗੇ। ਜੇ ਕੋਈ ਫੇਰ ਕੰਮ ਕਰਨਗੇ ਤੇ ਐਨਐਸਏ ਲੱਗਣ ਨੂੰ ਕਿੰਨਾ ਚਿਰ ਲੱਗੇਗਾ?
ਹੂੰ
ਸੋ ਇਹ ਪਾਰਟ ਆਫ the game ਹੈ ਮੇਰਾ ਸਾਹਿਬ। ਕਿਸੇ ਦੀ ਵੀ ਜਿਹੜਾ ਤੁਸੀਂ ਫੰਡਾਮੈਂਟਲ ਰਾਈਟ ਹੈ ਨਾ, ਉਹ ਖੋਹਣਾ ਨਹੀਂ ਚਾਹੀਦਾ। ਠੀਕ ਹੈ, ਉਹਨਾਂ ਨੇ ਗਲਤੀ ਕੀਤੀ, ਉਹਨਾਂ ਨੂੰ ਉਹਦੀ ਸਜ਼ਾ ਮਿਲੀ ਹੈ, ਅੱਗੇ ਤੋਂ ਆਪਣਾ ਖਿਆਲ ਰੱਖਣ।
ਹੂੰ। ਰਾਮ ਰਹੀਮ ਨੂੰ ਫਿਰ ਅੱਜ ਮਿਲ ਗਈ ਪਰੋਲ।
ਹਾਂਜੀ,
ਰਾਮ ਰਹੀਮ ਨੂੰ ਪੈਰੋਲ ਮਿਲੀ ਹੈ।
ਰਾਮ ਰਹੀਮ ਨੂੰ ਪਰੋਲ ਮਿਲ ਗਈ ਫਿਰ ਲਗਾਤਾਰ ਬਾਨਵੇਂ ਤਰਾਨਵੇਂ ਦਿਨਾਂ ਦੇ ਵਿੱਚ ਦੂਜੀ ਵਾਰ ਪਰੋਲ ਮਿਲ ਗਈ ਹੈ, ਇਕਵੰਜਾ ਦਿਨ ਹੋ ਗਏ, ਕਿਉਂਕਿ ਪਹਿਲਾਂ ਵੀ ਮਿਲੀ ਸੀ, ਹੁਣ ਫਿਰ ਦੁਬਾਰਾ।
ਹੂੰ ਇਹ ਤੇ ਇਹ ਇਹ ਤਾਂ ਕੋਰਟ ਦਾ ਕੰਮ ਹੈ। ਦੇਖੋ, ਇਹ ਇਹ ਕੋਰਟ ਇਹ ਕੋਰਟ ਦਾ ਇਸ਼ੂ ਹੈ, ਇਹਦੇ ਵਿੱਚ ਅਸੀਂ ਕੁਝ ਨਹੀਂ ਕਹਿ ਸਕਦੇ। ਕੋਰਟ ਕਿਹਨੂੰ ਬੇਲ ਦਿੰਦੀ ਹੈ, ਕਿਹਨੂੰ ਪਰੋਲ ਦਿੰਦੀ ਹੈ, ਇਹ ਇਹ ਜਵਾਬ ਤਾਂ ਉਹਨਾਂ ਨੇ ਦੇਣਾ ਹੈ। ਅਹ, ਠੀਕ ਹੈ, ਜਿੱਦਾਂ ਕੋਰਟ ਉਸ ਚੀਜ਼ ਦੀ ਮਹਿਸੂਸ ਕਰਦੀ ਹੈ ਵੀ ਬੀਇੰਗ ਆਪਣਾ ਰਿਲੀਜੀਅਸ ਇੱਕ ਕੰਗਰੀਗੇਸ਼ਨ ਨੂੰ ਕਰਨਾ, ਕੋਈ ਬਹਾਨੇ ਸਿਰ ਕਿਸੇ ਤਰੀਕੇ ਨਾਲ ਤੇ ਕੋਈ ਲੈਂਦੇ ਹੋਣਗੇ ਪਰੋਲ।
ਠੀਕ ਹੈ ਜੀ, ਧੰਨਵਾਦ।
ਠੀਕ ਹੈ।